ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਫਿਰ ਪਹੁੰਚੇ ਹੋਏ ਕੋਟਕਪੂਰਾ ਦੀ ਮੰਡੀ ਵਿੱਚ। ਬੋਲੀ ਸ਼ੁਰੂ ਹੋਣ ਜਾ ਰਹੀ ਹੈ, ਵੇਖਦੇ ਹਾਂ ਅੱਜ ਮੱਕ ਵੀ ਆਇਆ, ਮੱਕ ਵੇਖਦੇ ਹਾਂ ਬਈ ਅੱਜ ਕੀ ਰੇਟ ਜਾਂਦਾ। ਠੁੱਡਾ ਮੱਕ ਆ ਬਈ ਇਹ? ਮੱਕ ਠੁੱਡਾ ਮੈਂ ਕਿਹਾ? ਮੱਕ ਠੁੱਡਾ ਇਹ? ਮੱਕ ਦਾ ਵੇਖਦੇ ਹਾਂ ਕੀ ਸਿਰਾ ਰੇਟ ਰਹਿੰਦਾ। ਬੋਲੀ ਸ਼ੁਰੂ ਹੋ ਗਈ ਹੈ ਬਈ।
22, 25, 30, 31, 35, 31, 40, 41, 42, 43, 44, 45, 46, 45, 48, 150, 51, 52, 53, 54, 55, 56, 57, 58, 59, 60, 61, 62, 63, 64, 65, 66, 67, 68, 69, 70, 71, 71 ਬੋਲਾਂਗੇ ਨਾ? 171 ਰੁਪਏ ਬਾਈ।
171 ਰੁਪਏ ਬਈ ਟਰੱਕ ਵਾਲੇ ਪੱਠਿਆਂ ਦਾ ਰੇਟ, ਜਮੀ ਦਾ ਰੇਟ। ਹੋਰ ਅੰਕਲ?
ਇੱਕੋ ਥਾਂ ਕੰਡਾ।
ਹੁਣ ਆ ਗਈ ਮੱਕ ਦੀ ਵਾਰੀ।
ਸਰਕਾਰੀ ਬਿੱਲ ਕੱਟ ਦਿਓ।
ਹੂੰ। ਅੱਛਾ।
ਪੁਲ ਚੜ੍ਹ ਕੇ ਮੁੜਨਾ ਨਹੀਂ, ਸਾਹਮਣੇ ਬਿਲਕੁਲ ਹੀ ਗਊਸ਼ਾਲਾ।
ਅੱਗੇ ਮੁੜ ਕੇ ਅੱਗੇ ਕੰਡਾ ਕਰਾ ਕੇ ਫਿਰ ਵਾਪਸ।
ਇਹਦੀ ਕੁਆਲਿਟੀ
ਅੱਗੇ ਨਾ ਜਿੱਥੇ ਸਿਲੰਡਰ ਏਜੰਸੀ ਆ, ਉੱਥੇ ਕੰਡਾ ਕਰਾ ਲਿਓ, ਉੱਥੇ ਸੌਖਾ। ਠੀਕ ਹੈ? ਉੱਥੇ ਕੰਡਾ ਕਰਾ ਕੇ। ਹਾਂ, ਉੱਥੇ ਨੇੜੇ ਆ। ਉਹਨੂੰ ਬਾਅਦ ਚ ਕੰਡਾ ਕਰਾਉਣਾ ਸੌਖਾ ਕਰ।
ਹੁਣ ਤਾਂ ਸਾਰ ਮੂਵੀ ਜਿਹੜੀ ਆ।
100 ਰੁਪਿਆ, 100 ਰੁਪਿਆ। ਕਿਹੜਾ ਬਾਬਾ ਯਾਰ? 100 ਰੁਪਿਆ।
150।
150, 51, 52, 60, 67,
71 ਕਰਦੇ, 71 ਕਰਦੇ।
72, 75, 74, 75, 76, 77, 80, 81, 90, 91, 92, 201, 201 ਬੋਲਾਂਗੇ ਨਾ?
ਬਸ ਜਾਓ।
2, 3, 4, 5, 6, 7, 8, 9, 10, 11, 12, 13, 14, 15।
ਹਾਂਜੀ, ਹਾਂਜੀ। ਆ ਬਾਈ, ਮੂਵੀ ਬਾਹਰ।
15 ਬੋਲਾਂਗੇ ਨਾ? 215 ਰੁਪਏ ਬਾਈ।
ਮੱਕ ਦਾ ਰੇਟ ਰਹਿ ਗਿਆ ਬਈ 215 ਰੁਪਏ।
ਉਹ ਵੀ ਉਹ ਗੱਟਾ ਇੱਕ ਹੋਰ ਖੜਾ ਲੈਨੇ ਆ।
ਹੈਂ? ਸੰਧਵਾਂ ਦਾ ਕੀ ਪੈ ਨਹੀਂ ਯਾਰ। ਲਾ ਲੈ ਚੱਲ।
150, 150, 52, 52, 200, 200, 1, 2, 3, 4, 5, 10, 11, 20, 21, 22, 23, 24, 25, 26, 27, 28, 29, 30, 31, 32, 33, 34, 35, 36, 40, 41, 41 ਰੁਪਏ ਬੋਲਣਾ। 200, 241 ਰੁਪਏ ਬਾਈ।
241 ਰੁਪਏ। ਅਗਲੀ ਟਰਾਲੀ ਵੇਖਦੇ ਹਾਂ ਕੀ ਰੇਟ ਜਾਂਦੀ ਹੈ ਬਈ।
ਉਹ 2 ਵਜੇ ਦਾ ਲੱਦਿਆ ਮਾਲ, ਦਿਨ ਦਾ ਸੁੱਕਾ ਹੀ ਆ।
ਰਾਤ ਨੂੰ ਸਾਰੀ ਰਾਤ ਪੱਠੇ ਲੱਦੀ ਗਿਆ।
ਹੋਰ ਰਾਤ ਲੱਦਿਆ ਤੜਕੇ ਦੇ ਆ ਦਿਨ ਦੇ।
ਐ ਬੋਲਣਾ ਫਿਰ ਤੂੰ।
ਦੁਪਹਿਰ ਦੇ ਲੱਦੇ ਬਾਈ, ਦੁਪਹਿਰ ਦੇ।
ਦਿਨ ਦੇ ਲੱਦੇ ਗਈ ਜਾਂਦਾ ਕੱਲ ਦੇ।
ਮੈਂ ਗਰਮ ਲੈਣਗੇ, ਗਰਮ ਲੈਣਗੇ ਗਲੇ। ਹਾਂ, ਬਸ
ਉਹ ਗਾਲ ਕੱਢ ਐਡੀ ਛੇਤੀ।
25, 26,
ਠੀਕ ਆ, ਠੀਕ ਆ।
31, 35, 150, 55, 56,
ਹੋਰ ਅੰਕਲ?
ਬਾਬਾ ਜੀ, 180 ਕਰ ਯਾਰ।
80, 91, 200, 1, 2, 3, 203 ਰੁਪਏ।
92 ਕਰ। ਇਹਨਾਂ ਨੂੰ ਦੇ। ਕਿਤਨਾ ਬਈ?
4, 5, 6, 7, 8, 9, 10, 11।
ਗਿੰਦੇ ਦੇ ਆ।
11 ਬੋਲਾਂਗੇ ਨੇ। 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 40, 41, 42, 43, 44, 45, 46, 47, 48, 250 ਬੋਲਾਂਗੇ ਨਾ। ਹੁਣ ਠਰ ਗਏ ਨਾ ਲੈ।
ਤੇਰੀ ਆਵਾਜ਼ 'ਚ ਹੀ ਫਰਕ ਪੈ ਗਿਆ ਥੋੜਾ।
250 ਰੁਪਏ ਬਈ। ਹੁਣ ਲਾਸਟ ਟਰਾਲੀ ਰਹਿ ਗਈ ਮੱਕ ਦੀ, ਇਹ ਵੇਖਦੇ ਕੀ ਰੇਟ ਜਾਂਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
ਇੱਕ ਨਵਾਂ ਰੇੜਾ ਆ ਗਿਆ, ਨਵਾਂ ਰੇੜਾ।
150, 150, 150, 150 ਬੋਲਾਂਗੇ ਨਾ ਭਾਈ। 150 ਬੋਲਦਾ ਕੋਈ? 150 ਰੁਪਏ।
ਮੱਕ ਦਾ ਰੇਟ ਰਹਿ ਗਿਆ ਬਈ 150। ਮੱਕ ਦਾ ਰੇਟ ਰਹਿ ਗਿਆ 150 ਰੁਪਏ, ਇਸ ਤੇ ਕੋਈ ਬੋਲਿਆ ਨਹੀਂ ਬਾਈ। ਇਹ ਟਰਾਲੀ ਖੜੀ ਹੈ ਫਿਰ, ਉਹ ਮੱਕ ਪਿਛਲੀਆਂ ਟਰਾਲੀਆਂ ਤੇਜ਼ ਹੀ ਸੀ। ਮਿਲਦੇ ਹਾਂ ਦੋਸਤੋ ਕੱਲ੍ਹ ਨੂੰ ਇਸੇ ਸਮੇਂ 11 ਵਜੇ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ ਜੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।